ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖ ਦੁਖ ਜੈ ਪਰਸੈ ਨਹੀਂ, ਸੁਖ ਦੁਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਇਹ ਸ਼ਲੋਕ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ। ਇਸ ਵਿੱਚ ਗੁਰੂ ਜੀ ਦੱਸਦੇ ਹਨ ਕਿ ਜਿਹੜਾ ਮਨੁੱਖ ਇਹਨਾਂ ਤਿੰਨਾਂ ਵੱਡੇ ਔਗਣਾਂ ਲੋਭ, ਮੋਹ, ਅਭਿਮਾਨ ਤੋਂ ਬਚਿਆ ਹੋਇਆ ਹੈ, ਉਸ ਦੇ ਮਨ ਤੇ ਇਹਨਾਂ ਤਿੰਨਾਂ ਦਾ ਕੋਈ ਅਸਰ ਨਹੀਂ ਹੈ। ਮਨ ਸਾਫ਼, ਚੰਗਾ, ਪਵਿੱਤਰ ਹੈ ਤਾਂ ਉਸਦੇ ਮਨ ਤੇ ਦੁੱਖ ਸੁੱਖ ਦਾ ਵੀ ਕੋਈ ਅਸਰ ਨਹੀਂ ਹੁੰਦਾ। ਨਾ ਹੀ ਦੁੱਖ ਮੰਨਦਾ, ਨਾ ਹੀ ਸੁੱਖ ਮੰਨਦਾ ਹੈ, ਸਮ ਕਰਕੇ ਜਾਣਦਾ ਹੈ। ਉਹ ਤਾਂ ਰੱਬ ਦਾ ਹੁਕਮ ਹੀ ਮੰਨਦਾ ਹੈ ਕਿ ਉਹ ਉਸ ਦੇ ਭਾਣੇ ਵਿੱਚ ਹੈ, ਸਭ ਕੁਝ ਹੋ ਰਿਹਾ ਹੈ। ਨਾ ਹੀ ਸੁੱਖਾਂ ਦਾ ਅਭਿਮਾਨ ਕਰਦਾ ਹੈ। ਗੁਰੂ ਜੀ ਕਹਿੰਦੇ ਹਨ, ਅਜਿਹੀ ਅਵਸਥਾ ਵਾਲਾ ਮਨੁੱਖ ਈਸ਼ਵਰ ਦਾ ਰੂਪ ਹੀ ਬਣ ਜਾਂਦਾ ਹੈ, ਕਿਉਂਕਿ ਈਸ਼ਵਰ ਨੂੰ ਕੋਈ ਦੁੱਖ ਸੁੱਖ, ਚੰਗੀ ਮਾੜੀ ਕੋਈ ਗੱਲ ਨਹੀਂ ਪਾਉਂਦੀ, ਉਸ ਤੇ ਕੋਈ ਅਸਰ ਨਹੀਂ ਹੁੰਦਾ। ਇਹ ਇੱਕ ਅੱਛੇ ਪਵਿੱਤਰ ਮਨੁੱਖ ਦੀ ਸੱਚਾਈ ਦੱਸ ਕੇ ਸਾਨੂੰ ਇਹ ਸਮਝਾਉਣਾ ਚਾਹੁੰਦੇ ਹਨ ਕਿ ਹੇ ਮਨੁੱਖ, ਲੋਭ, ਮੋਹ ਤੇ ਅਭਿਮਾਨ ਤਿੰਨੋਂ ਹੀ ਦੁੱਖ ਦੇਣ ਵਾਲੇ ਹਨ, ਸੁੱਖ ਨਹੀਂ ਦਿੰਦੇ। ਤੇਰੇ ਜੀਵਨ ਨੂੰ ਇਹ ਦੁੱਭਰ ਪਾਪ ਤਕਲੀਫ ਵਿੱਚ ਪਾ ਸਕਦੇ ਹਨ, ਕਿਉਂਕਿ ਇਹ ਤਿੰਨਾਂ ਦਾ ਕਰਮ ਚੰਗਾ ਨਹੀਂ ਹੈ। ਇਹ ਨੈਗੇਟਿਵ ਸੋਚ ਵਾਲੇ ਹਨ, ਪੋਜ਼ੀਟਿਵ ਸੋਚ ਵਾਲੇ ਨਹੀਂ। ਇਹਨਾਂ ਦਾ ਸੁਭਾਅ ਮਨੁੱਖ ਦੇ ਸੱਚੇ ਮਨ ਨੂੰ ਵੀ ਵਿਗਾੜ ਦਿੰਦਾ ਹੈ ਤੇ ਫਿਰ ਉਹ ਕੁਕਰਮ ਕਰਨ ਲੱਗ ਜਾਂਦਾ ਹੈ। ਕੁਕਰਮਾਂ ਤੋਂ ਸਾਨੂੰ ਦੁੱਖਾਂ ਦੀ ਪ੍ਰਾਪਤੀ ਹੁੰਦੀ ਹੈ ਤੇ ਜ਼ਿੰਦਗੀ ਦੁੱਭਰ ਹੋ ਜਾਂਦੀ ਹੈ। ਇਹ ਤਿੰਨੇ ਔਗਣ ਕਿਸ ਤਰ੍ਹਾਂ ਕਰਮ ਕਰਦੇ ਹਨ, ਆਓ ਵਿਸਥਾਰ ਨਾਲ ਸਮਝਦੇ ਹਾਂ। ਪਹਿਲਾ ਹੈ ਲੋਭ, ਜੋ ਆਪਣੇ ਹੱਕ ਸੱਚ ਤੋਂ ਬਾਹਰ ਹੋ ਕੇ ਦੂਸਰੇ ਦਾ ਹੱਕ ਖੋਹੰਦਾ ਹੈ ਤੇ ਦੂਸਰੇ ਦਾ ਹੱਕ ਖੋਹ ਕੇ ਅਸਲ ਵਿੱਚ ਉਹ ਦੁੱਖਾਂ ਦਾ ਬੀਜ ਬੀਜ ਰਿਹਾ ਹੁੰਦਾ ਹੈ, ਤਾਂ ਇਸ ਇਸ ਨੂੰ ਸੁੱਖ ਕਿਵੇਂ ਮਿਲ ਸਕਦਾ ਹੈ? ਜਿਹਾ ਬੀਜੈ ਤੇਹਾ ਲੁਣੈ, ਕਰਮਾ ਸੰਦੜਾ ਖੇਤ। ਇਸ ਲਈ ਸਾਨੂੰ ਨੇਕ ਕਮਾਈ ਕਰਨੀ ਚਾਹੀਦੀ ਹੈ, ਸੱਚੇ ਕਰਮ ਕਰਨੇ ਚਾਹੀਦੇ ਹਨ ਤਾਂ ਕਿ ਕਿਸੇ ਦਾ ਹੱਕ ਨਾ ਮਾਰਿਆ ਜਾ ਸਕੇ। ਦੂਜਾ ਹੈ ਮੋਹ, ਅਟੈਚਮੈਂਟ। ਇਸ ਦਾ ਕਰਮ ਵੀ ਆਪਣੇ ਫਰਜ਼ ਨਿਭਾਉਣ ਤੱਕ ਹੋਣਾ ਚਾਹੀਦਾ ਹੈ। ਆਪਣੀ ਔਲਾਦ ਨੂੰ ਜਾਂ ਆਪਣੇ ਕਿਸੇ ਮਿੱਤਰ ਨੂੰ ਜਾਂ ਰਿਸ਼ਤੇਦਾਰ ਨੂੰ ਕਿਸੇ ਵੀ ਗੱਲ ਦਾ ਨਜਾਇਜ਼ ਲਾਭ ਪਹੁੰਚਾਉਣਾ, ਹੱਕ ਸੱਚ ਤੋਂ ਬਾਹਰ ਹੋ ਕੇ ਉਸ ਨੂੰ ਫਾਇਦਾ ਪਹੁੰਚਾਉਣਾ, ਇਹ ਆਪਣੇ ਬੱਚਿਆਂ ਨਾਲ ਪਾਲਣ ਪੋਸ਼ਣ ਦੇ ਕਰਮ ਤੱਕ ਠੀਕ ਹੈ। ਜੇਕਰ ਅਸੀਂ ਆਪਣੇ ਬੱਚਿਆਂ ਦੀਆਂ ਗਲਤੀਆਂ ਨੂੰ ਅੱਖੋਂ ਪਰੋਖੇ ਕਰ ਦਿੰਦੇ ਹਾਂ, ਤਾਂ ਅਸੀਂ ਫਿਰ ਸੱਚ ਦੇ ਦਾਇਰੇ ਤੋਂ ਨਿਕਲ ਕੇ ਹਰ ਫਰਜ਼ ਦੀ ਸੀਮਾ ਨੂੰ ਤੋੜ ਕੇ ਗਲਤ ਕੰਮ ਕਰਦੇ ਹਾਂ। ਤੀਸਰਾ ਹੈ ਅਭਿਮਾਨ। ਇਹ ਤਾਂ ਨਿੱਕਾ ਮੋਟਾ ਵੱਡਾ ਸਭ ਤਰ੍ਹਾਂ ਦਾ ਅਭਿਮਾਨ ਹਰ ਵੇਲੇ ਹੀ ਸਾਡੇ ਸੁਭਾਅ ਦੇ ਵਿੱਚ ਅੱਗੇ ਖੜ੍ਹਾ ਹੁੰਦਾ ਹੈ। ਕਿਸੇ ਨਾਲ ਚੰਗਾ ਕਰਕੇ ਉਸ ਗੱਲ ਦਾ ਅਭਿਮਾਨ ਕਰਨਾ ਜਾਂ ਉਸ ਨੂੰ ਚਿਤਾਉਣਾ, ਦੂਸਰੇ 'ਤੇ ਅਹਿਸਾਨ ਕਰਨਾ ਜਾਂ ਆਪਣੀ ਪਿੱਠ ਥਪਥਪਾਉਂਦੇ ਰਹਿਣਾ, ਇਸ ਨਾਲ ਸਾਡੀ ਜ਼ਿੰਦਗੀ ਔਖੀ ਤੇ ਦੁੱਖਾਂ ਭਰੀ ਬਣ ਜਾਂਦੀ ਹੈ। ਈਸ਼ਵਰ ਨੂੰ ਹੰਕਾਰ ਤਾਂ ਬਿਲਕੁਲ ਹੀ ਪਸੰਦ ਨਹੀਂ ਹੈ। ਇਸ ਸ਼ਲੋਕ ਰਾਹੀਂ ਗੁਰੂ ਜੀ ਸਾਨੂੰ ਇੱਕ ਵੱਡਾ ਉਪਦੇਸ਼ ਦੇ ਰਹੇ ਹਨ ਕਿ ਹੇ ਮਨੁੱਖ, ਜੇਕਰ ਤੂੰ ਲੋਭ, ਮੋਹ, ਹੰਕਾਰ ਇਹਨਾਂ ਤਿੰਨਾਂ ਤੋਂ ਬਚ ਕੇ ਰਹੇ ਤਾਂ ਤੂੰ ਮੇਰੇ ਵਰਗਾ ਹੋ ਸਕਦਾ ਹੈ, ਚੰਗਾ, ਸੁਖਾਵਾਂ, ਖੁਸ਼ੀਆਂ ਭਰਿਆ ਜੀਵਨ ਜੀ ਸਕਦਾ ਹੈ, ਪ੍ਰਭੂ ਦੀ ਪ੍ਰਸੰਨਤਾ ਲੈ ਸਕਦਾ ਹੈ। ਦੁੱਖ ਤੇ ਸੁੱਖ ਮਨ ਦੀ ਅਵਸਥਾ ਜਾਂ ਬਿਰਥਾ ਹੈ, ਹੋਰ ਕੁਝ ਨਹੀਂ। ਦਾਸ ਦਵਿੰਦਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।